ਨਮਸਕਾਰ ਦੋਸਤੋ, ਅੱਜ ਜੋ ਕਿ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਪਿੰਡ ਹਰਿਆਣਾ ਦੇ ਵਿੱਚ ਢੱਕੀ ਰੋਡ ਦੇ ਉੱਤੇ ਇੱਕ ਗਊਸ਼ਾਲਾ ਦੀ ਸਵੇਰੇ ਮੰਦਭਾਗੀ ਘਟਨਾ ਸੁਣਨ ਨੂੰ ਮਿਲੀ ਹੈ, ਜਿਸ ਵਿੱਚ 35 ਪਸ਼ੂ ਸ਼ੈੱਡ ਦੇ ਥੱਲੇ ਆ ਕੇ 35 ਵਿੱਚੋਂ ਜੋ ਕਿ ਕੁਝ ਬਚਾ ਲਏ ਗਏ ਹੈ ਤੇ ਕੁਝ ਪਸ਼ੂ ਮਰ ਗਏ ਹਨ। ਤੁਸੀਂ ਦੇਖ ਹੀ ਰਹੇ ਹੋ ਵੀਡੀਓ ਵਿੱਚ। ਇਹ ਜੋ ਖਬਰ ਹੈ, ਮੰਦਭਾਗੀ ਘਟਨਾ ਜੋ ਘਟੀ ਹੈ, ਇਹ ਬਹੁਤ ਹੀ ਦੁਖਦ ਹੈ। ਤੇ ਤੁਸੀਂ ਦੇਖ ਹੀ ਰਹੇ ਹੋ ਕਿ ਲੋਕਾਂ ਦਾ ਹਜੂਮ ਉੱਥੇ ਆ ਗਿਆ ਤੇ ਲੋਕੀ ਸਾਰੇ ਇਹਨਾਂ ਸ਼ੈੱਡਾਂ ਦੇ ਥੱਲਿਓਂ ਪਸ਼ੂ ਕੱਢ ਰਹੇ ਨੇ। ਮੌਕੇ ਤੇ ਪਹੁੰਚੇ ਹੁਸ਼ਿਆਰਪੁਰ ਦੇ ਹਲਕਾ ਚਾਮ 84 ਤੋਂ ਡਾਕਟਰ ਰਵਜੋਤ ਐਮਐਲਏ ਤੇ ਕੈਬਨਿਟ ਮੰਤਰੀ, ਜੋ ਕਿ ਹਰਿਆਣਾ ਤੋਂ ਨਗਰਪਾਲਿਕਾ ਤੋਂ ਸੰਜੇ ਕਪਲਾ ਜੀ ਤੇ ਹੋਰ ਲੋਕੀ ਉੱਥੇ ਪਹੁੰਚੇ ਨੇ ਤੇ ਮੌਕੇ ਦਾ ਜਾਇਜ਼ਾ ਕਰ ਰਹੇ ਨੇ। ਬਚਾਓ ਦਾ ਕੰਮ ਚੱਲ ਰਿਹਾ ਹੈ।
ਇੱਕ ਛੱਤ ਸੀ, ਲੈਂਟਰ, ਜਿੱਥੇ ਗਊਧਨ ਖੜਾ ਸੀ, ਰੱਖਿਆ ਸੀ ਆਪਾਂ, ਤੇ ਉਹ ਲੈਂਟਰ ਡਿੱਗਣ ਨਾਲ ਤਕਰੀਬਨ ਬਹੁਤ ਵੱਡਾ ਨੁਕਸਾਨ ਤੇ ਬੜੀ ਦੁੱਖ ਦੀ ਗੱਲ ਹੈਗੀ ਕਿ ਜਦੋਂ ਵੀ ਸਾਨੂੰ ਜਿਸ ਵੇਲੇ ਵੀ ਸੁਨੇਹਾ ਲੱਗਿਆ, ਸਾਡੀ ਟੀਮਾਂ, ਸਾਡੇ ਵੈਟਰਨਰੀ ਡਿਪਾਰਟਮੈਂਟ, ਸਾਡਾ ਪ੍ਰਸ਼ਾਸਨ, ਸਾਰੇ ਅਸੀਂ ਪਹੁੰਚ ਗਏ ਸੀਗੇ ਤੇ ਅਸੀਂ ਵੀ ਸਵੇਰ ਦੇ ਇੱਥੇ ਆਏ ਹੋਏ ਹਾਂ। ਤੇ ਹਾਦਸਾ ਇੰਨਾ ਵੱਡਾ ਹੋਇਆ ਕਿ ਮੌਕੇ ਤੇ ਤਕਰੀਬਨ ਜਿਹੜੀ ਅਸੀਂ 20 ਤੋਂ 25 ਜਿਹੜੇ ਹੈਗੇ ਗਿਣਤੀ ਦੇ, ਮੈਂ ਕਹੂੰਗਾ ਗਊਧਨ ਜਿਹੜੇ ਹੈਗੇ ਕਿ ਉਹ ਨਹੀਂ ਰਹੇ ਹੈਗੇ ਤੇ ਬਾਕੀ ਜਿਹੜੇ ਉਪਰਾਲਾ ਚੱਲ ਰਿਹਾ, ਬਚਾਓ ਦੇ ਇਲਾਜ ਚੱਲ ਰਿਹਾ ਹੈਗਾ ਤੇ ਹਜੇ ਵੀ ਦੋ ਚਾਰ ਜਿਹੜੇ ਹੈਗੇ ਗਊਧਨ ਉਹ ਲੈਂਟਰ ਥੱਲੇ ਦੱਬੇ ਹੋਏ ਨੇ। ਮਸ਼ੀਨਰੀ ਮੰਗਵਾ ਕੇ ਅਸੀਂ ਸਾਰਾ ਕੱਢ ਰਹੇ ਹਾਂ ਤੇ ਅਸੀਂ ਪੂਰਾ ਜੋ ਵੀ ਵਿਧੀ ਮੁਤਾਬਕ, ਪਾਠ ਪੂਜਾ ਮੁਤਾਬਕ ਜੋ ਵੀ ਉਹਨਾਂ ਦਾ ਮਾਨ ਸਨਮਾਨ ਹੋਏਗਾ ਤੇ ਅਸੀਂ ਆਪਾਂ ਇਹਨਾਂ ਦੀ ਕਿਰਿਆ ਆਪਾਂ ਅਖੀਰਲੀ ਜਿਹੜੀ ਹੈਗੀ ਆਪਾਂ, ਪਰ ਇਹ ਪੂਰਾ ਹਰਿਆਣੇ ਵਾਸੀ ਸਾਡੇ ਨਾਲ ਨੇ ਤੇ ਸਾਰੇ ਅਸੀਂ ਰਲ ਕੇ ਅਸੀਂ ਆਪਾਂ ਕਰਾਂਗੇ ਆਪਾਂ ਜੀ।
ਸ਼ੁਰੂਆਤੀ ਕਾਰਨ ਚ ਪਤਾ ਲੱਗਾ ਸ਼ੈੱਡ ਡਿੱਗਣ ਦਾ ਕਾਰਨ ਕੀ ਸੀ?
ਇਹ ਸ਼ੈੱਡ ਡਿੱਗਣ ਦਾ ਕਾਰਨ ਇਹੀ ਜੋ ਲੋਕਾਂ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਦੀਵਾਰ ਦੇ ਨਾਲ ਕੁਝ ਬੂਟੇ ਸੀਗੇ, ਉਹ ਬੂਟੇ ਵੱਢ ਹੋਏ, ਸ਼ਾਇਦ ਉਹ ਜੜ੍ਹਾਂ ਵੀ ਬਾਹਰ ਕੱਢੀ ਗਈ ਪਰ ਮਿੱਟੀ ਉਹ 'ਚ ਪੂਰ ਨਹੀਂ ਹੋਈ, ਬਰਸਾਤ ਹੋ ਗਈ, ਉਹ ਪਾਣੀ ਨੀਹਾਂ ਚਲਾ ਗਿਆ ਤੇ ਉਹੀ ਫਿਰ ਕੰਧ ਥੱਲੇ ਬੈਠ ਗਈ। ਉਹ ਲੈਂਟਰ ਤਾਂ ਪਏ ਨੂੰ ਹਜੇ ਮੇਰੇ ਖਿਆਲ ਸਾਲ ਡੇਢ ਸਾਲ ਹੀ ਹੋਇਆ ਸੀ। 5 ਇੰਚ ਦਾ ਲੈਂਟਰ ਪਿਆ, ਬੜਾ ਵਧੀਆ ਲੈਂਟਰ ਪਿਆ। ਦੀਵਾਰ ਬੈਠਣ ਦੇ ਨਾਲ ਹੀ ਜਿਹੜੇ ਸ਼ੈੱਡ ਥੱਲੇ ਸੀ, ਲੈਂਟਰ ਥੱਲੇ ਸੀ, ਗਊਧਨ ਸਾਰਾ ਸੀ, ਉਹ ਲੈਂਟਰ ਥੱਲੇ ਆ ਗਿਆ ਜੀ। ਜੀ।
ਠੀਕ ਹੈ, thank you.